ਕੀ ਲੱਗਦਾ ਤੁਹਾਨੂੰ ਪੰਜਾਬ ਦੇ ਹਾਲਾਤਾਂ ਦਾ ਜਿਤਨਾ ਇਹ ਤੋੜੀ ਪੁਲੀ ਚੱਲਦੀ ਹੈ। ਹਲਾ ਵੀ ਜੱ ਸਮੜਾਈ। ਹਾਂ। ਸਾਰੇ ਚੰਗੂ ਤੋਂ ਪੁੱਛੇ ਸਰ ਕੀ ਵਰਦਾ ਤੁਹਾਨੂੰ। ਇੱਥੇ ਹਰਦੀਪ ਸਿੰਘ ਹੈਗਾ ਮੁੰਡਾ ਸਾਨੂੰ ਪ੍ਰੀਤਮ ਸਿੰਘ ਅਲੂਮੀਨੀਅਮ ਦੀ ਫੈਬ੍ਰିକੇਟਰ ਦਾ ਹੈਗਾ ਕੰਮ ਕਰਦਾ। ਉਹਦੇ ਦੋ ਬੰਦੇ ਆਏ ਆ ਜੋ ਇਹਨਾਂ ਦੇ ਦੱਸਣ ਮੁਤਾਬਕ ਆ ਉਹ ਗੋਲੀ ਮਾਰ ਕੇ ਤੇ ਇੰਜਰਡ ਕਰ ਗਿਆ। ਉਹਨੂੰ ਹਸਪੀਟਲ ਭੇਜ ਦਿੱਤਾ। ਹੁਣ ਮੌਕੇ ਤੇ ਜਾ ਕੇ ਦੇਖਦੇ ਹਾਂ। ਪਰ ਕਿਨੇ ਰਾਊਂਡ ਫਾਇਰ ਹੋਏ। ਵੀ 10 12 ਰੌਂਦ ਦੇ ਲਗਭਗ ਗੈ ਰਹੇ ਸਰ ਕਹਿ ਰਹੇ ਕਿ ਉਹਦੀ ਡੈਕਟ ਹੋ ਚੁੱਕੀ ਹੈ ਬੜੀ ਫੈ ਨਹੀਂ ਹੁਣ ਉਹ ਪਤਾ ਕਰਦੇ ਆਂ ਜਾ ਕੇ ਹਸਪੀਟਲ ਜਾ ਰਹੇ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੇ ਔਰ ਬਈ ਬਸ ਪਰਚਾ ਦਰਜ ਕਰਕੇ ਤੇ ਕਾਰਵਾਈ ਕਰਾਂਗੇ ਬੰਦੇ ਫੜਾਂਗੇ ਜਲਦੀ ਤੋਂ ਜਲਦੀ ਅਰਵੀਰ ਇਹ ਕੀ ਕਰਤਾ ਸਹੀ ਕਟੇ ਲੱਗਦਾ ਉਹ ਆਜਾ ਕੰਮ ਕਰ ਲਿਆ ਬੋਰਡ ਦਾ ਤੇ ਜਾ ਲੌੜ ਦੇ ਤਾਂ ਅਮਰਾਨ ਕੋਲੀ ਮਾਰਕੀਟ ਅੱਗੇ ਕਿੰਨੇ ਜਾਂਦੇ ਸੀ ਸਹੀ ਵੇਖਿਆ ਰਿਹਾ ਜੀ ਕਿੰਨੇ ਕਰੋੜ ਰੁਪਏ ਖਰਚ ਹੋਏ ਨੇ? 50-20 ਪੰਜੇ ਦੇ ਲੱਗੇ ਨੇ। ਠੀਕ ਹੈ। ਤਾਂ ਕੀ ਉਹ ਆਪਣਾ ਕਾਹਦਾ ਕੰਮ ਕਰਦਾ ਹੈ ਜਿਹੜਾ ਜਿਹਦੇ ਬੋਲੀ ਵਜਿਏ? ਇਹ ਮਲਿੰਗ ਇਹ ਨਾਮ ਦਾ ਅਰਜੀਤ ਸਿੰਘ। ਠੀਕ ਹੈ। ਕੀ ਅਸਲ ਹੈ ਤੇ ਕੀ ਲਾਭ? ਇਹ ਵੇਖਿਆ ਨਹੀਂ ਮਤ ਲੈ ਗਏ ਯਾਰ। ਤੁਸੀਂ ਜਦ ਬੋਲੀ ਚੱਲਦੀ ਤੁਸੀਂ ਦੇਖੇ ਨਹੀਂ। ਨਹੀਂ। ਕੀ ਲੱਗਦਾ ਤੁਹਾਨੂੰ ਪੰਜਾਬ ਦੇ ਹਾਲਾਤਾਂ ਦਾ ਜਿਤਨਾ ਹੈ ਦੋਹਾਂ ਦੀ ਪੁਲੀਸ ਚੱਲਦੀ। ਲਾਭ ਵੀ ਜਿੰਨਾ ਮੜਾ ਇਹ। ਹਾਂਜੀ। ਸਾਲਿਕਾ ਉਹ ਤੁਹਾਨੂੰ ਕੋਈ ਕੰਟੀਸਰ ਕੀ ਵਰਦਾ ਤੁਹਾਨੂੰ ਇੱਥੇ ਹਰਦੀਪ ਸਿੰਘ ਹੈਗਾ ਮੁੰਡਾ ਸਾਨੂੰ ਪ੍ਰੀਤਮ ਸਿੰਘ ਅਲੂਮੀਨੀਅਮ ਦੀ ਫੈਬ੍ਰିକੇਟਰ ਦਾ ਹੈਗਾ ਕੰਮ ਕਰਦਾ ਉਹਦੇ ਦੋ ਬੰਦੇ ਆਏ ਆ ਜੋ ਇਹਨਾਂ ਦੇ ਦੱਸਣ ਮੁਤਾਬਕ ਆ ਉਹ ਗੋਲੀ ਮਾਰ ਕੇ ਤੇ ਇੰਜਰਡ ਕਰ ਗਿਆ ਉਹਨੂੰ ਹਸਪੀਟਲ ਭੇਜ ਦਿੱਤਾ ਹੁਣ ਮੌਕੇ ਤੇ ਜਾ ਕੇ ਦੇਖਦੇ ਆ ਕਿੰਨੇ ਰੌਂਡ ਫਾਇਰ ਹੋਏ ਕੋਈ 10 12 ਰੌਂਡ ਦੇ ਲਗਭਗ ਕਹਿ ਰਹੇ ਆ ਵੈਰੀਫਾਈ ਨਹੀਂ ਹੁਣ ਉਹ ਪਤਾ ਕਰਦੇ ਆ ਜਾ ਕੇ ਹਸਪੀਟਲ ਜਾ ਰਹੇ ਆ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੇ ਕਾਰਵਾਈ ਬਸ ਪਰਚਾ ਦਰਜ ਕਰਕੇ ਤੇ ਕਾਰਵਾਈ ਕਰਾਂਗੇ ਬੰਦੇ ਫੜਾਂਗੇ ਜਲਦੀ ਤੋਂ ਜਲਦੀ ਅਰਵੀਰ ਤੇ ਕੀ ਵਾਰਦਾਤ ਹੈ ਜੀ ਕੱਟ ਲੱਗੀ ਬਾਬਾ ਦਾ ਨਹੀਂ ਕੰਮ ਕਰ ਲੈ ਬੁੱਢਾ ਦਾ ਤੇ ਜਲਾਉਣ ਦੇ ਸਰ ਕਮਰੇ ਆਣ ਕੇ ਟੋਣੀ ਮਾਰ ਕੇ ਚੱਲ ਗਏ ਕਿੰਨੇ ਜਾਣੇ ਸੀ ਕਈ ਬੇਕਾਰ ਕਿਲੇ ਤੇ ਕਿੰਨੇ ਕਰੋੜ ਦਾ ਸੀ ਸ਼ਹਿਰ ਹੋਈ ਅਸੀਂ 20 25 ਦੇ ਲੱਖ ਦੇ ਠੀਕ ਹੈ ਤਾਂ ਕੀ ਉਹ ਆਪਣਾ ਕਾਹਦਾ ਕੰਮ ਕਰਦਾ ਜਿਹੜਾ ਜਿਹਦੇ ਮੌਲੀ ਦਾ ਇਹ ਨਾਮ ਦਾ ਅਰਜੀਤ ਸਿੰਘ ਠੀਕ ਹੈ ਕੀ ਅਸਲ ਇਹ ਤੇ ਕੀ ਹਲਾਤ ਇਹ ਵਿਖਿਆ ਨਹੀਂ ਬੁੱਤ ਲੈ ਗਿਆ ਯਾਰ ਤੁਸੀਂ ਜਦ ਪੌਲੀ ਚੱਲਦੀ ਤੁਸੀਂ ਦੇਖੇ ਨਹੀਂ ਕੀ ਲੱਗਦਾ ਤੁਹਾਨੂੰ ਪੰਜਾਬ ਦੇ ਹਾਲਾਤਾਂ ਦਾ ਜਿਤਨਾ ਇਹ ਰੋਜ਼ ਪੌਲੀ ਚੱਲਦੀ ਹਲਾਤ ਨੇ ਸਮੜਾਈ ਅਨ ਸਾਲੀ ਕੰਮ ਤੁਹਾਨੂੰ ਕੋਈ ਪੰਜੇ ਸਰ ਕੀ ਵਰਦਾ ਤੁਹਾਨੂੰ ਇੱਥੇ ਹਰਦੀਪ ਸਿੰਘ ਹੈਗਾ ਮੁੰਡਾ ਸਾਨੂੰ ਪ੍ਰੀਤਮ ਸਿੰਘ ਅਲੂਮੀਨੀਅਮ ਦੀ ਫੈਬ੍ਰିକੇਟਰ ਦਾ ਹੈਗਾ ਕੰਮ ਕਰਦਾ ਉਹਦੇ ਦੋ ਬੰਦੇ ਆਏ ਆ ਜੋ ਇਹਨਾਂ ਦੇ ਦੱਸਣ ਮੁਤਾਬਕ ਆ ਉਹ ਗੋਲੀ ਮਾਰ ਕੇ ਤੇ ਇੰਜਰਡ ਕਰ ਗਿਆ ਉਹਨੂੰ ਹਸਪੀਟਲ ਭੇਜ ਦਿੱਤਾ ਹੁਣ ਮੌਕੇ ਤੇ ਜਾ ਕੇ ਦੇਖਦੇ ਆ ਸਰ ਕਿੰਨੇ ਰਾਉਂਡ ਸੈਰ ਹੋਏ ਕੋਈ 10 12 ਰਾਉਂਡ ਦੇ ਲਗਭਗ ਕਹਿ ਰਹੇ ਸਰ ਕਹਿ ਰਹੇ ਕਿ ਉਹ ਦੀ ਡੈਥ ਹੋ ਚੁੱਕੀ ਹੈ ਬੈਰੀਫਾਈ ਨਹੀਂ ਹੁਣ ਉਹ ਪਤਾ ਕਰਦੇ ਆ ਜਾ ਕੇ ਹਸਪੀਟਲ ਜਾ ਰਹੇ ਆ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੇ ਔਰ ਬਈ ਬਸ ਪਰਚਾ ਦਰਜ ਕਰਕੇ ਤੇ ਕਾਰਵਾਈ ਕਰਾਂਗੇ ਬੰਦੇ ਫੜਾਂਗੇ ਜਲਦੀ ਤੋਂ ਜਲਦੀ